ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪਿੰਡਾਂ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਨੂੰ ਸਾਡੇ ਚੈਨਲ Social Sarpanch ਰਾਹੀਂ ਸਭ ਦਾ ਧੰਨਵਾਦ ਕਰਦੇ ਹਾਂ, ਤਾਂ ਕਿ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ ਉਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਅੱਜ ਗੱਲ ਕਰਨ ਜਾ ਰਿਹਾ ਮੈਂ ਦੋ ਸਕੀਆਂ ਭੈਣਾਂ ਜੀਤੋ ਅਤੇ ਪ੍ਰੀਤੋ ਦੀ। ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ, ਉਹਦੇ ਦੋ ਲੜਕੀਆਂ ਤੀਆਂ, ਜੀਤੋ ਅਤੇ ਪ੍ਰੀਤੋ। ਬਹੁਤ ਤੇਜ਼ ਕਰਮ ਵਾਲੀਆਂ ਲੜਕੀਆਂ ਤੀਆਂ। ਉਹ ਜ਼ਿਮੀਂਦਾਰ ਨਾਲ ਖੇਤ ਜਾਂਦੀਆਂ, ਕੰਮ ਕਰਾਉਂਦੀਆਂ, ਹੋਰ ਹਰਾ ਚਾਰਾ ਤਾਂ ਆਪ ਕਰਾਉਂਦੀਆਂ, ਨਾਲ ਦੀ ਨਾਲ ਪੜ੍ਹਦੀਆਂ ਵੀ ਰਹੀਆਂ। ਦੋਵਾਂ ਦਾ ਬਹੁਤ ਪਿਆਰ ਸੀ, ਕਿਉਂ ਦੋ ਸਕੀਆਂ ਭੈਣਾਂ ਤੀਆਂ। ਜ਼ਿਮੀਂਦਾਰ ਦੇ ਮੁੰਡਾ ਬਾਅਦ 'ਚ ਹੋਇਆ। ਇੰਨਾ ਤੀ ਕੁੜੀਆਂ ਦਾ ਪ੍ਰਤਾਪ ਕਿ ਭਾਗ ਵੀ ਉਹ ਕੁੜੀਆਂ ਨੇ ਜ਼ਿਮੀਂਦਾਰ ਦਾ ਕੰਮ ਬਹੁਤ ਸਿਖਰਾਂ 'ਤੇ ਚਾੜ੍ਹਤਾ, ਕਿਉਂਕਿ ਭਾਗਾਂ ਵਾਲੀਆਂ ਤਾਂ ਦੋਏ ਦੋਹੇ ਕੁੜੀਆਂ ਦਾ ਪਿਆਰ ਸੀ। ਜਦੋਂ ਕੁੜੀਆਂ ਜਵਾਨ ਹੋਈਆਂ ਦੋਏ, ਤਾਂ ਜ਼ਿਮੀਂਦਾਰ ਨੇ ਸੋਚਿਆ ਵੀ ਇਹਨਾਂ ਦਾ ਪਿਆਰ ਹੈ, ਇਹਨਾਂ ਨੂੰ ਆਪਾਂ ਇੱਕ ਘਰ ਵਿੱਚ ਵਿਆਹ ਦਿੰਦੇ ਹਾਂ। ਤਾਂ ਜ਼ਿਮੀਂਦਾਰ ਨੇ ਇੱਕ ਹੋਰ ਪਰਿਵਾਰ ਦੇਖਿਆ ਕਿਤੇ ਰਿਸ਼ਤੇਦਾਰੀ 'ਚ, ਤਾਂ ਦੋਏ ਕੁੜੀਆਂ ਦਾ ਇਕੱਠੀਆਂ ਦਾ ਵਿਆਹ ਕਰਤਾ। ਤਾਂ ਜਦੋਂ ਵਿਆਹ ਕਰਿਆ ਹੋਇਆ, ਆਪਦੇ ਸਹੁਰੇ ਪਰਿਵਾਰ ਚਲੀਆਂ ਗਈਆਂ। ਕਿਉਂ ਚੰਗੇ ਪਿਤਾ ਅਤੇ ਮਾਤਾ ਦੀ ਸਿੱਖਿਆ ਵਾਲੀਆਂ ਕੁੜੀਆਂ ਤੀਆਂ, ਚੰਗਾ ਬੋਲ ਬਾਣੀ ਦੀਆਂ ਧਨੀ ਤੀਆਂ, ਤਾਂ ਉਹ ਗਈਆਂ। ਜਦੋਂ ਉਹਨਾਂ ਦੀ ਜਿਹੜੀ ਸੱਸ ਤੀ ਉਹ ਉਹਨਾਂ ਨੂੰ ਬੁਲਾਇਆ ਨਾ ਕਰੇ, ਤਾਂ ਜਦੋਂ ਬੁਲਾਇਆ ਨਾ ਕਰੇ, ਉਹ ਆਪਦੇ ਘਰ ਵਾਲਿਆਂ ਨੂੰ ਕਹਿੰਦੀਆਂ ਵੀ ਜੇ ਇਹ ਸਾਨੂੰ ਬੁਲਾਉਂਦੀ ਕਿਉਂ ਨਹੀਂ, ਬੇਬੇ ਆ ਜਿਹੜੀ ਸਾਡੀ ਮੰਮੀ ਆਪਣੀ, ਵੀ ਸਾਨੂੰ ਬਹੁਤ ਬੁਲਾਉਂਦੀ ਨਹੀਂ, ਇਹ ਉਲਟੇ ਪੈਂਦੀ ਹੈ। ਕਹਿੰਦਾ ਤੁਸੀਂ ਪੁੱਛ ਲਓ, ਸਾਨੂੰ ਵੀ ਨਹੀਂ ਇਹ ਬੁਲਾਉਂਦੀ। ਕਹਿੰਦੀ ਜੀ ਗੱਲ ਕੀ ਹੈ? ਕਹਿੰਦਾ ਤੁਸੀਂ ਪੁੱਛੋ। ਤਾਂ ਉਹ ਪੁੱਛਣ ਬੈਠ ਗਈਆਂ ਦੋਏ ਜਣੀਆਂ ਵੀ ਮੰਮੀ ਜੀ ਤੁਸੀਂ ਸਾਨੂੰ ਬੁਲਾਉਂਦੀਆਂ ਕਿਉਂ ਨਹੀਂ, ਤੁਸੀਂ ਸਾਡੇ ਨਾਲ ਵਿਤਕਰਾ ਕਿਉਂ ਕਰਦੀ ਹੋ? ਅਸੀਂ ਆਪਦੀ ਮਾਂ ਛੱਡ ਕੇ ਤੁਹਾਨੂੰ ਆਪਦੀ ਮਾਂ ਬਣਾਇਆ, ਤੁਹਾਡੀ ਗੱਲ ਕੋਈ ਭੁੰਜੇ ਨਹੀਂ ਲੱਗਣ ਦਿੰਦੀ ਅਸੀਂ। ਤਾਂ ਉਹ ਕਹਿੰਦੀ ਮੈਂ ਇਹਨਾਂ ਦੀ ਮਤਰੇਈ ਮਾਂ, ਜਿਹੜੇ ਤੁਹਾਡੇ ਘਰ ਵਾਲੇ ਨੇ, ਮੈਂ ਇਹਨਾਂ ਦੀ ਮਤਰੇਈ ਮਾਂ, ਮੈਂ ਤੁਹਾਡੀ ਕੀ ਲੱਗੀ, ਤੁਸੀਂ ਮੇਰੀ ਕੀ ਲੱਗੀਆਂ? ਮੈਂ ਤਾਂ ਆਹੀ ਕਰੂੰਗੀ, ਮੈਂ ਤਾਂ ਅੜਬਾਈ ਇਹ ਕਰਨੀ ਹੈ, ਜਿਵੇਂ ਮਰਜ਼ੀ ਕਰੀ ਜਾਓ। ਤਾਂ ਉਹ ਬਹੁਤ ਵਿਚਾਰੀਆਂ ਨਮੋਸੀ ਜਿਹੀ 'ਚ ਬੈਠੀਆਂ, ਕਹਿੰਦੀਆਂ ਵੀ ਟਾਈਮ ਤਾਂ ਕੱਟਣਾ ਪਊਗਾ। ਤਾਂ ਉਹਨੇ ਜਿਹੜੀ ਵੱਡੀ ਤੀ ਪ੍ਰੀਤੋ, ਉਹ ਹੱਥ 'ਤੇ ਚੜ੍ਹ ਲਈ। ਤਾਂ ਦੋਵਾਂ ਦੇ ਬੱਚੇ ਹੋ ਗਏ, ਬੱਚੇ ਪੰਜ ਪੰਜ ਛੇ ਛੇ ਸਾਲ ਦੇ ਹੋ ਗਏ। ਦੋ ਮੁੰਡੇ ਉਹਦੇ ਲਵੇ, ਇੱਕ ਵੱਡੀ ਲਵੇ ਹੋ ਗਿਆ ਪ੍ਰੀਤੋ ਲਵੇ। ਤਾਂ ਜਿਹੜੀ ਛੋਟੀ ਤੀ ਜੀਤੋ, ਉਹ ਤਿੰਨੇ ਜਵਾਕਾਂ ਨੂੰ ਤਿਆਰ ਕਰਕੇ ਸਕੂਲ ਛੱਡਣ ਜਾ ਰਹੀ ਤੀ। ਜਿਹੜਾ ਵੱਡੀ ਦਾ ਤੀ ਮੁੰਡਾ, ਉਹ ਤੁਰਿਆ ਨਾ, ਪੜ੍ਹਨ ਜਾਵੇ ਨਾ, ਤਾਂ ਜੀਤੋ ਨੇ ਉਹਦੇ ਥੱਪੜ ਮਾਰਿਆ।
ਤਾਂ ਕੋਲੇ ਖੜ੍ਹੀ ਤੀ ਸੱਸ ਸੱਸ ਉਹਦੀ, ਪ੍ਰੀਤੋ ਦੀ। ਉਹ ਪ੍ਰੀਤੋ ਨੂੰ ਕਹਿੰਦੀ ਆ ਵੀ ਦੇਖ, ਤੇਰੇ ਮੁੰਡੇ ਦੇ ਥੱਪੜ ਮਾਰਿਆ, ਕਿਉਂ ਤੈਨੂੰ ਸਿੱਟਿਆ ਹੋਇਆ? ਤਾਂ ਉਹਦੀ ਭੈਣ ਨੇ ਉਹਨੂੰ ਕਿਹਾ, ਕਹਿੰਦੀ ਜੀਤੋ, ਅੱਜ ਤਾਂ ਥੱਪੜ ਮਾਰਿਆ, ਗਾਹਾਂ ਤੋਂ ਮੇਰੇ ਮੁੰਡੇ ਦੇ ਥੱਪੜ ਨਾ ਮਾਰੀ। ਆਪਾਂ ਭੈਣਾਂ ਬਸੱਖ ਤੀਆਂ, ਪਰ ਹੁਣ ਭੈਣਾਂ ਨਹੀਂ ਰਹੀਆਂ, ਤੂੰ ਮੇਰੇ ਮੁੰਡੇ ਦੇ ਤਾਂ ਥੱਪੜ ਕਿਵੇਂ ਮਾਰਿਆ? ਕਿਉਂ ਉਹੀ ਸੱਸ ਨੇ ਵਿਗਾੜਤੀ, ਸੱਸ ਮਤਰੇਈ ਤੀ। ਤਾਂ ਉਹਨੇ ਕਹਿੰਦੀ ਠੀਕ ਹੈ, ਨਹੀਂ ਮਾਰਦੀ ਮੈਂ ਗਾਹਾਂ ਤੋਂ, ਆਪਣਾ ਕਿੰਨਾ ਪਿਆਰ ਸੀ, ਤੂੰ ਪਿਆਰ ਅੱਜ ਤੋੜਦੀ ਆ ਪ੍ਰੀਤੋ। ਜੀਤੋ ਕਹਿਣ ਲੱਗੀ, ਕਹਿੰਦੀ ਨਹੀਂ, ਪਿਆਰ ਪੂਰ ਤਾਂ ਬਾਅਦ 'ਚ ਦੇਖਾਂਗੇ, ਮੈਂ ਮੁੰਡਾ ਇਕੱਲਾ ਮਸਾਂ ਦੇਖਿਆ ਤਾਂ ਇਹਦੇ ਥੱਪੜ ਮਾਰਿਆ। ਤਾਂ ਜੀਤੋ ਕਹਿੰਦੀ ਮੈਨੂੰ ਕਿਹੜਾ ਸਿੱਟਿਆ ਹੋਇਆ ਇਹ, ਮੇਰਿਆਂ ਨਾਲੋਂ ਵੱਧ ਕੇ ਪਿਆਰ ਕਰਦੀ ਆ, ਇਹ ਤੈਨੂੰ ਇੱਕ ਦਿਨ ਥੱਪੜ ਸਾਰੀ ਉਮਰ ਰੜਕਦਾ ਰਹੂਗਾ, ਇਹ ਮੁੰਡੇ ਦੇ ਵੀ ਇਹ ਕੰਮ ਆਉਣ ਵਾਲੇ ਤੇ ਥੱਪੜ। ਤਾਂ ਉਹਨੇ ਇੱਕ ਨਾ ਮੰਨੀ, ਉਹ ਜੀਤੋ ਨੂੰ ਪੁੱਛਣੋਂ ਹਟ ਗਈ, ਬੁਲਾਉਣੋਂ ਹਟ ਗਈ। ਤਾਂ ਮੁੰਡੇ ਵੱਡੇ ਹੋਏ, ਮੁੰਡੇ ਵੱਡੇ ਹੋਏ ਤਾਂ ਬੁੜਾ ਉਹਨਾਂ ਦਾ ਬਜ਼ੁਰਗ ਤੀ ਜਿਹੜਾ ਦਾਦਾ, ਉਹ ਬਿਮਾਰ ਹੋਇਆ। ਬਿਮਾਰ ਹੋ ਕੇ ਤਾਂ ਉਹ ਆਪਦੇ ਮੁੰਡਿਆਂ ਨੂੰ ਕਹਿੰਦਾ ਕਹਿੰਦਾ ਵੀ ਤੁਹਾਡੇ ਸੁਰਬਲ ਸੁਰਬਲ ਜੀ ਹੁੰਦੀ ਹੈ, ਤੁਸੀਂ ਮੇਰੇ ਜੀ ਜਿਉਂਦੇ ਜੀ ਅੱਡ ਹੋ ਜਾਓ। ਤਾਂ ਉਹ ਜੀਤੋ ਅਤੇ ਪ੍ਰੀਤੋ ਕਹਿਣ ਲੱਗੀਆਂ ਵੀ ਬਾਪੂ ਐਂ ਕਾਹਤੋਂ ਕਹਿੰਦਾ ਵੀ ਮੇਰੇ ਜਿਉਂਦੇ ਜੀ ਅੱਡ ਹੋ ਜਾਓ, ਵੀ ਅੱਡ ਤਾਂ ਤੁਸੀਂ ਨੇ ਹੋਣੀ ਹੈ। ਉਹ ਕਹਿੰਦਾ ਮੈਨੂੰ ਗਾਹਾਂ ਜਾ ਕੇ ਮਰੇ ਮਰ ਕੇ ਵੀ ਢੋਈ ਮਿਲ ਜੂਗੀ ਜੇ ਤੁਸੀਂ ਮੇਰੇ ਹੁੰਦੇ ਅੱਡ ਹੋ ਗਏ। ਕਹਿੰਦਾ ਤੁਸੀਂ ਮੇਰਾ ਆਪਦਾ ਖੂਨ ਹੋ। ਕਹਿੰਦਾ ਉਹ ਮਤਰੇਈ ਨੇ ਤਾਂ ਆਪਦੀ ਗੱਲ ਸੁਣਾਤੀ ਤੀ ਵੀ ਮੈਂ ਤਾਂ ਮਤਰੇਈ ਤੀ। ਕਹਿੰਦਾ ਮੈਨੂੰ ਤਾਂ ਉਦੋਂ ਤੱਕ ਆਰਾਮ ਨਹੀਂ ਆਊਗਾ ਜਦੋਂ ਤੱਕ ਤੁਸੀਂ ਮੇਰੇ ਹੁੰਦੇ ਨਹੀਂ ਅੱਡ ਹੋਵੋਗੇ। ਤਾਂ ਉਹ ਜ਼ਿਮੀਂਦਾਰ ਦੇ ਕਹਿਣ 'ਤੇ ਆਪਦਾ ਅੱਡੋ ਅੱਡੀ ਹੋ ਗਏ। ਤਾਂ ਕੁਝ ਚਿਰ ਕੁਝ ਚਿਰ ਬਾਅਦ ਜ਼ਿਮੀਂਦਾਰ ਸਵਰਗ ਸਿਧਾਰ ਗਿਆ, ਕਿ ਬੰਦਾ ਵਧੀਆ ਸੀ। ਚਲੋ ਫਿਰ ਮੁੰਡੇ ਪੜ੍ਹਦੇ ਗਏ। ਉਹਦੇ ਤਾਂ ਜਿਹੜੀ ਛੋਟੀ ਤੀ ਜੀਤੋ, ਜਿਹੜੀ ਪ੍ਰੀਤੋ ਦਾ ਮੁੰਡਾ ਤੀ, ਉਹਨੇ ਘੂਰਿਆ ਕੱਪਿਆ ਨਹੀਂ, ਲਾਡਲਾ ਰੱਖ ਲਿਆ, ਉਹ ਤੋਂ ਪੜ੍ਹਿਆ ਨਾ ਗਿਆ, ਕਿ ਉਹੀ ਥੱਪੜ ਦੀ ਘਾਟ ਰਹਿ ਗਈ। ਤਾਂ ਜਿਹੜੀ ਬੁੜੀ ਤੀ ਦਾਦੀ ਉਹਨਾਂ ਦੀ, ਉਹ ਵੀ ਗੁਜ਼ਰ ਗਈ, ਜਿਹੜੀ ਪੁਆੜਿਆਂ ਦੀ ਜੜ ਤੀ, ਉਹ ਵੀ ਗੁਜ਼ਰ ਗਈ। ਤਾਂ ਜਦੋਂ ਗੁਜ਼ਰੀ ਹੋਈ, ਉਹ ਮੁੰਡੇ ਪੜ੍ਹ ਲਿਖ ਕੇ ਅਫਸਰ ਲੱਗੇ ਦੋਏ। ਜਦੋਂ ਅਫਸਰ ਲੱਗੇ ਹੋਏ, ਉਹ ਰਹਿ ਗਿਆ ਵਿਚਾਰਾ ਅਨਪੜ੍ਹ। ਉਹ ਕਹਿੰਦੇ ਚੱਲ ਬਈ ਹੁਣ ਬੁੜੀ ਤਾਂ ਗੁਜ਼ਰ ਗਈ, ਆਪਾਂ ਇਹਦੇ ਫੁੱਲ ਪਾਏ ਯਾਰ, ਹਰਿਦੁਆਰ ਚੱਲੀਏ। ਉਹ ਕਹਿੰਦਾ ਦੇਖੋ ਭਰਾਵੋ, ਮੇਰੇ ਲਵੇ ਤਾਂ ਜਾਣ ਵਾਸਤੇ ਕੋਈ ਇੰਨੇ ਪੈਸੇ ਨਹੀਂ ਹਰਿਦੁਆਰ, ਜਿਹੜੇ ਮੇਰੇ ਤੀਜੇ ਹਿੱਸੇ ਦੇ ਫੁੱਲ ਨੇ ਉਹ ਕਿੱਲੀ 'ਤੇ ਪਾ ਕੇ ਟੰਗ ਦਿਓ, ਮੇਰੇ ਤੀਜੇ ਹਿੱਸੇ ਦੇ, ਮੈਂ ਤਾਂ ਇੱਥੇ ਨੇੜੇ ਹੀ ਪੈ ਆਊਂਗਾ ਕਿਤੇ। ਤਾਂ ਉਹਨਾਂ ਨੇ ਜਦੋਂ ਉੱਥੇ ਹੋਰ ਬੈਠੇ ਤੇ ਉਹਨਾਂ ਨੇ ਕਹਿੰਦੇ ਵੀ ਇਹ ਗੱਲ ਤੀਜੇ ਹਿੱਸੇ ਦੀ ਕਿਉਂ ਕਰਦਾ? ਉਹ ਕਹਿੰਦਾ ਮੇਰੀ ਮੰਮੀ ਨੂੰ ਪੁੱਛ ਲਓ। ਕਹਿੰਦਾ ਤੀਜੇ ਹਿੱਸੇ ਦੀ ਮੈਂ ਗੱਲ ਤਾਂ ਕਰਦਾ, ਜੇ ਮੇਰੀ ਮਾਸੀ ਮੇਰੇ ਥੱਪੜ ਹੋਰ ਮਾਰਦੀ ਮੈਂ ਇਹਨਾਂ ਨਾਲ ਹੀ ਜਾਂਦਾ। ਮੇਰੀ ਮਾਸੀ ਨੇ ਮੇਰੇ ਥੱਪੜ ਮਾਰਿਆ ਤਾਂ ਮੈਂ ਇੱਥੇ ਜੋਗੀ ਰਹਿ ਗਿਆ, ਮੈਂ ਪੜ੍ਹ ਨਾ ਸਕਿਆ। ਇਹ ਪੜ੍ਹ ਕੇ ਅਫਸਰ ਲੱਗ ਗਏ, ਇਹ ਪੈਸੇ ਵਾਲੇ ਹੋ ਗਏ, ਮੈਂ ਉੱਥੇ ਦੇ ਉੱਥੇ ਹੀ ਖੜ੍ਹਾ ਰਿਹਾ। ਤਾਂ ਕਹਿੰਦਾ ਮੇਰੀ ਮਾਂ ਦਾ ਕਸੂਰ ਹੈ ਇਹ 'ਚ, ਜਿਹੜਾ ਤੀਜੇ ਹਿੱਸੇ ਦੇ ਫੁੱਲ ਮੈਂ ਕਿੱਲੀ 'ਤੇ ਟੰਗਣ ਨੂੰ ਕਹਿੰਦਾ। ਤਾਂ ਉਹ ਫਿਰ ਜ਼ਿਆਦਾ ਜ਼ੋਰ ਪਾਉਣ ਲੱਗੇ, ਕਹਿੰਦੇ ਵੀ ਇਹ ਪੈਸੇ ਅਸੀਂ ਲਾ ਦਾਂਗੇ। ਉਹ ਕਹਿੰਦਾ ਫਿਰ ਮੇਰੀ ਮਾਂ ਨੂੰ ਹੀ ਲੈ ਜਾਓ। ਉਹ ਆਪਦੀ ਮਾਸੀ ਨੂੰ ਲੈ ਕੇ ਫੁੱਲ ਪਾ ਪਾਉਣ ਬਾਗੇ, ਫੁੱਲ ਬੁੜੀ ਦੇ ਪਾਏ। ਜਦੋਂ ਘਰੇ ਆਏ, ਉਹ ਕਹਿੰਦਾ ਜਿਹੜਾ ਵੱਡੀ ਦਾ ਤੀ ਪ੍ਰੀਤੋ ਦਾ ਮੁੰਡਾ, ਕਹਿੰਦਾ ਮੰਮੀ ਲੈ ਕੇ ਨਹੀਂ ਆਈ ਕੁਛ? ਕਹਿੰਦੀ ਮੈਂ ਕੀ ਲਿਆਉਣਾ ਤੀ? ਕਿਉਂ? ਕਹਿੰਦਾ ਤੇਰੇ ਹੱਥ ਤਾਂ ਹੈਗੇ ਤੇ। ਕਹਿੰਦੀ ਹੱਥ ਤਾਂ ਹੈਗੇ ਤੇ ਫਿਰ ਹੱਥਾਂ ਨਾਲ ਕੀ? ਕਹਿੰਦਾ ਜੇ ਇਹੀ ਹੱਥ ਮੇਰੇ 'ਤੇ ਚੱਲਦੇ ਹੁੰਦੇ ਫਿਰ ਤੂੰ ਖਾਲੀ ਹੱਥ ਕਿਵੇਂ ਮੁੜ ਆਉਂਦੀ? ਤੈਂ ਮੇਰੀ ਜ਼ਿੰਦਗੀ ਖਰਾਬ ਕਰਤੀ। ਜੇ ਮੇਰੀ ਮਾਸੀ ਤੀ ਉਹ ਮੇਰੇ ਥੱਪੜ ਮਾਰਿਆ ਉਹਨੇ ਤਾਂ ਮੇਰਾ ਕੀ ਘਸ ਗਿਆ ਤੀ? ਆਹ ਉਸੇ ਦੀ ਮੁੰਡੇ ਨੇ, ਇੱਕ ਪਟਵਾਰੀ ਲੱਗ ਰਿਹਾ, ਇੱਕ ਥਾਣੇਦਾਰ ਲੱਗ ਰਿਹਾ, ਮੈਂ ਉੱਥੇ ਦਾ ਉੱਥੇ ਹੀ। ਤਾਂ ਉਹਨੇ ਬਹੁਤ ਨਮੋਸ਼ੀ ਕਰੀ, ਆਪਦੀ ਭੈਣ ਦੀਆਂ ਗੱਲਾਂ ਵੀ ਯਾਦ ਕਰੀਆਂ ਵੀ ਮੇਰੀ ਛੋਟੀ ਭੈਣ ਨਾਲ ਪਿਆਰ ਤੀ, ਜੇ ਉਹਨੇ ਥੱਪੜ ਮਾਰਤਾ ਤੀ ਵੀ ਸੱਸ ਤਾਂ ਮਰ ਗਈ, ਵੀ ਮੇਰੇ ਵਾਲਾ ਤਾਂ ਕੰਮ ਖਰਾਬ ਕੀ ਨਾ ਮੁੰਡਾ ਪੜ੍ਹਿਆ। ਤਾਂ ਉਹ ਦੋਵੇਂ ਮੁੰਡਿਆਂ ਦੇ ਵਿਆਹ ਆ ਗਏ ਉਹਦਿਆਂ ਦੇ, ਉਹਨਾਂ ਨੇ ਉਹਦਾ ਵੀ ਕਰਾਤਾ ਵਿਆਹ ਆਪਦੀ ਮਾਸੀ ਦੇ ਮੁੰਡੇ ਦਾ ਵੀ, ਕਿਉਂ ਸਕੀਆਂ ਮਾਸੀਆਂ ਦੇ ਤੇ। ਹੁਣ ਉਹਦਾ ਤਾਂ ਵਿਆਹ ਹੋਇਆ ਅਨਪੜ੍ਹ ਨਾਲ, ਜਿਹੜੇ ਦੂਜੇ 'ਤੇ ਲੱਗੇ ਹੋਏ ਤੇ ਉਹਨਾਂ ਦਾ ਵਿਆਹ ਹੋਇਆ ਪੜ੍ਹੀਆਂ ਹੋਈਆਂ ਨਾਲ। ਤਾਂ ਉਹ ਪੜ੍ਹੀਆਂ ਹੋਈਆਂ ਕਹਿੰਦੀਆਂ ਜੀ ਕਿਤੇ ਘੁੰਮ ਕੇ ਆਈਏ। ਉਹ ਕਹਿੰਦੇ ਵਗ ਚੱਲਦੇ ਆ ਕੁੱਲੂ ਮਨਾਲੀ। ਉਹਨਾਂ ਨੇ ਗੱਡੀਆਂ ਕੱਢੀਆਂ, ਉਹ ਤਾਂ ਕੁੱਲੂ ਮਨਾਲੀ ਨੂੰ ਵਗ ਗਏ। ਉਹ ਜਿਹੜੀ ਅਨਪੜ੍ਹ ਦੀ ਤੀ, ਪ੍ਰੀਤੋ ਦੀ ਨੂੰਹ ਤੀ ਵੱਡੀ ਦੀ, ਉਹ ਕਹਿੰਦੀ ਜੀ ਆਪਾਂ ਵੀ ਘੁੰਮ ਕੇ ਆਈਏ। ਉਹ ਕਹਿੰਦਾ ਜ਼ਰੂਰ ਘੁੰਮਾਂਗੇ। ਤਾਂ ਉਹਨੇ ਕੀ ਕਰਿਆ, ਨਹਾ ਧੋ ਕੇ ਬਲਦ ਗੱਡਾ ਜੋੜਿਆ, ਆਪਦੇ ਘਰ ਵਾਲੀ ਨੂੰ ਕਹਿੰਦਾ ਬੈਠ ਵਿੱਚ। ਕਹਿੰਦੀ ਬਸ ਆਹ ਘੁੰਮਣ ਵਾਲਾ ਸੌਦਾ ਹੈ। ਕਹਿੰਦਾ ਹੋਰ? ਇਹ ਕਹਿੰਦਾ ਮੰਮੀ ਨੂੰ ਪੁੱਛ ਲੈ, ਇਹ ਉਹਦੇ ਥੱਪੜ ਕਰਕੇ ਘੁੰਮਣ ਵਾਲੀ ਗੱਲ ਹੈ, ਜੇ ਉਹ ਥੱਪੜ ਮਾਰਦੀ ਮੈਂ ਵੀ ਤੈਨੂੰ ਕਾਰ 'ਚ ਘੁਮਾ ਕੇ ਲਿਆਉਂਦਾ। ਤਾਂ ਉਹ ਆਪਦੇ ਘਰ ਵਾਲੀ ਨੂੰ ਖੇਤ ਲੈ ਗਿਆ। ਖੇਤ ਲਿਜਾ ਕੇ ਉੱਥੇ ਸਰ੍ਹੋਂ ਵੱਢੀ ਪਈ ਸੀ, ਸਰ੍ਹੋਂ ਵੱਢੀ ਪਈ ਤੀ। ਜਦ ਉਹਨੂੰ ਕਹਿੰਦਾ ਲੈ ਇੱਥੇ ਭਰ ਭਰ ਥੱਬੇ, ਕਹਿੰਦਾ ਗੱਡੀ ਸਿੱਟੀ ਜਾ। ਕਹਿੰਦਾ ਜਦੋਂ ਭਰ ਗਈ ਐਂ ਸਮਝ ਲਾ ਵੀ ਆਪਾਂ ਉਹਨਾਂ 'ਚ ਨਹੀਂ ਘੁੰਮੇ।
ਤਾਂ ਆਥਣੇ ਉਹ ਵੀ ਮੁੜ ਆਏ, ਗੱਡਾ ਭਰ ਕੇ ਉਹ ਵੀ ਮੁੜ ਆਏ। ਕਿਉਂ? ਘਾਟ ਇੱਕ ਥੱਪੜ ਦੀ ਰਹਿ ਗਈ। ਜੇ ਤਾਂ ਮਾਸੀ ਦਾ ਥੱਪੜ ਵੱਜਦਾ ਤਾਂ ਤਾਂ ਉਹ ਵੀ ਪੜ੍ਹ ਜਾਂਦਾ। ਤਾਂ ਉਹਦਾ ਵਿਚਾਰੇ ਦਾ ਉੱਥੇ ਦਾ ਉੱਥੇ ਹੀ ਰਹਿ ਗਿਆ ਕੰਮ। ਤਾਂ ਉਹ ਦੱਸਿਆ ਕਰੇ ਹਰੇਕ ਕਿਸੇ ਨੂੰ ਵੀ ਇਹ ਸਾਰੀ ਮੇਰੀ ਮਾਂ ਦੀ ਗਲਤੀ ਹੈ, ਜੇ ਮੇਰੇ ਥੱਪੜ ਮਾਰਦੀ ਤਾਂ ਮਾਸੀ ਮਾਰਦੀ ਤਾਂ ਮੈਂ ਵੀ ਪੜ੍ਹ ਕੇ ਕੁਝ ਅਫਸਰ ਲੱਗ ਜਾਣਾ ਸੀ। ਮੈਂ ਅੱਜ ਕੱਲ੍ਹ ਦੀ ਜੋ ਨਵੀਂ ਪੀੜ੍ਹੀ ਹੈ, ਕੁੜੀਆਂ ਕਤਰੀਆਂ ਨੇ, ਜੇ ਦੋ ਸਕੀਆਂ ਭੈਣਾਂ ਨੇ ਜਾਂ ਕੋਈ ਹੋਰ ਵੀ ਹੈ ਪਰਿਵਾਰ 'ਚ, ਜੇ ਕੋਈ ਪੜ੍ਹਾਉਣ ਬਾਰੇ ਕਿਸੇ ਬੱਚੇ ਨੂੰ ਘੂਰਦਾ ਤਾਂ ਉਹਦੀ ਗੱਲ ਗੱਲ ਮੰਨ ਲੈਣੀ ਚਾਹੀਦੀ ਹੈ। ਕਿਉਂ? ਪੜ੍ਹਾਈ ਇੱਕ ਤੀਜਾ ਨੇਤਰ ਹੈ, ਅੱਖਾਂ ਤਾਂ ਦੋ ਪਹਿਲਾਂ ਆਪਣੇ ਹੈਗੀਆਂ। ਪੜ੍ਹ ਕੇ ਬੰਦਾ ਵਿਦਵਾਨ ਬਣਦਾ, ਜਿਹੜਾ ਮਰਜ਼ੀ ਬਣ ਜੇ। ਉਹ ਦੇਖ ਲਓ, ਉਹ ਮੁੰਡੇ ਨੂੰ ਥੱਪੜ ਸਾਰੀ ਉਮਰ ਰੜਕਦਾ ਰਿਹਾ। ਕਿਥੇ ਤਾਂ ਇੱਕ ਪਾਸੇ ਅਫਸਰ ਲੱਗੇ, ਕਿਤੇ ਇੱਕ ਪਾਸੇ ਅਨਪੜ੍ਹ ਰਹਿ ਕੇ ਖੇਤੀ ਕਰਨ ਵਾਲਾ ਰਹਿ ਗਿਆ। ਮੈਂ ਇਹੀ ਗੱਲ ਕਰਦਾ ਵੀ ਕਿੰਨਾ ਭੈਣਾਂ ਦਾ ਪਿਆਰ ਸੀ, ਜਿਹੜਾ ਇੱਕ ਮਤਰੇਈ ਸੱਸ ਨੇ ਉਹਨਾਂ ਦੇ ਪਿਆਰ 'ਚ ਦਰਾੜ ਪਾਈ ਵੀ ਉਹ ਥੱਪੜ ਤੋਂ ਰੋਕੀ। ਕਿਵੇਂ ਮੁੰਡਾ ਅਨਪੜ੍ਹ ਰਿਹਾ, ਕਿਵੇਂ ਉਹਦੇ ਮੁੰਡੇ ਪੜ੍ਹੇ। ਤਾਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਤਾਂ ਵੀ ਤੁਸੀਂ ਇਹੋ ਜਿਹੀਆਂ ਚੰਗੀਆਂ ਵੀਡੀਓ, ਬੀਬੀਆਂ ਨੂੰ ਵੀ ਭੈਣਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਬੱਚਿਆਂ ਬਾਰੇ ਵਿਤਕਰਾ ਨਾ ਕਰਿਆ ਕਰੋ। ਜੇ ਕੋਈ ਮਾਸਟਰ ਬੱਚੇ ਨੂੰ ਘੂਰਦਾ ਤਾਂ ਉਹਦੀ ਘੂਰ ਵੀ ਜਾਇਜ਼ ਹੈ, ਨਜਾਇਜ਼ ਨਹੀਂ ਹੈਗੀ। ਤਾਂ ਬੱਚਾ ਪੜ੍ਹ ਲਿਖ ਕੇ ਬਣੂਗਾ ਤਾਂ ਵਿੱਦਿਆ ਫੈਲੇ ਚਾਨਣ ਹੋਏ। ਇਹ ਸਭ ਨੂੰ ਬੇਨਤੀ ਹੈ। ਇੰਨੀਆਂ ਗੱਲਾਂ ਕਹਿੰਦਾ ਮੈਂ ਸਭ ਦਾ ਧੰਨਵਾਦ ਕਰਦਾ। ਜਿਹੜੇ ਨਵੇਂ ਆਏ ਨੇ ਸਾਡਾ ਚੈਨਲ 'ਤੇ, ਉਹ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਬਾਕੀ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਵਿਚਾਰ ਸੁਣ ਕੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।